ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਦੇਰ ਰਾਤ ਨਵਾਂਸ਼ਹਿਰ ਦੇ ਕੋਠੀ ਰੋਡ ਤੇ ਅਤੇ ਸਲੋ ਰੋਡ ਤੇ ਦੋ ਜਿਹੜੇ ਚੋਰ ਸਪਲੈਂਡਰ ਮੋਟਰਸਾਈਕਲ ਤੇ ਆਏ ਸਨ, ਉਹਨਾਂ ਵੱਲੋਂ ਜਿਹੜੀਆਂ ਚੋਰੀਆਂ ਕੀਤੀਆਂ ਗਈਆਂ ਹਨ, ਉਹਦੀ CCTV ਫੁਟੇਜ ਜਿਹੜੀ ਹੈ ਉਹ ਸਾਡੇ ਤੱਕ ਪਹੁੰਚ ਗਈ ਹੈ, ਜੋ ਹੁਣ ਤੁਹਾਨੂੰ ਅਸੀਂ ਦਿਖਾਣੀ ਹੈ ਅਤੇ ਤੁਸੀਂ ਇਹਨਾਂ ਚੋਰਾਂ ਨੂੰ ਪਛਾਣਨਾ ਹੈ। ਪਹਿਲੀ ਤੁਹਾਨੂੰ ਜਿਹੜੀ CCTV ਦਿਖਾ ਰਿਹਾ, ਤੁਹਾਡੀ ਸਕਰੀਨ ਤੇ ਜਿਹੜੀ ਤਸਵੀਰ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿ ਇੱਕ ਚੋਰ ਜਿਹੜਾ ਸਪਲੈਂਡਰ ਮੋਟਰਸਾਈਕਲ ਦੇ ਨਾਲ ਦੁਕਾਨ ਦੇ ਬਾਹਰ ਖੜਾ ਹੈ ਤੇ ਇੱਕ ਚੋਰ ਜਿਹੜਾ ਉਹ ਅੰਦਰ ਹੈ, ਉਹਦੀ ਤਸਵੀਰ ਹਾਲੇ ਨਜ਼ਰ ਨਹੀਂ ਆ ਰਹੀ। ਉਹ ਜਿਹੜਾ ਚੋਰ ਬਾਹਰ ਖੜਾ ਹੈ, ਉਹ ਇੱਕ ਦੋ ਵਾਰ ਤਾਂ ਕੋਡਾ ਜਿਹਾ ਹੋ ਕੇ ਵੀ ਦੇਖਦਾ ਕਿ ਕਿਤੇ ਕੋਈ ਆਉਂਦਾ ਤਾਂ ਨਹੀਂ, ਫਿਰ ਅੰਦਰ ਦੁਕਾਨ ਵਿੱਚ ਵੀ ਦੇਖਦਾ ਤੇ ਸ਼ਾਇਦ ਆਪਣੇ ਨਾਲ ਦੇ ਨੂੰ ਕਹਿੰਦਾ ਹੋਵੇ ਕਿ ਛੇਤੀ ਛੇਤੀ ਕਰ ਲੈ। ਐਡੀਡਾਸ ਦਾ ਉਹਨੇ ਪਜਾਮਾ ਪਾਇਆ ਹੋਇਆ, ਪਿੱਛੇ ਕਿੱਟ ਐ ਟੰਗੀ ਹੈ ਜਿਵੇਂ ਸਕੋਸ਼ੀਆ ਬੈਂਕ ਲੁੱਟਣ ਆਏ ਹੋਣ। ਮੂੰਹ ਤੇ ਲੋਈ ਜਿਹੀ ਲਈ ਹੋਈ ਹੈ, ਪਰ ਲੋਈ ਵਿੱਚ ਵਿੱਚ ਹੇਠਾਂ ਆਉਂਦੀ, ਉਹਦਾ ਚਿਹਰਾ ਪਛਾਣ ਚ ਆਉਂਦਾ। ਵਿੱਚ ਵਿੱਚ ਇਹ ਚੋਰ ਕੈਮਰੇ ਵੱਲ ਵੀ ਦੇਖਦਾ। ਫਿਰ ਉਹਦਾ ਸਾਥੀ ਜਿਹੜਾ ਲੰਮਾ ਪੈ ਕੇ ਬਾਹਰ ਨੂੰ ਨਿਕਲਦਾ, ਮਤਲਬ ਸ਼ਟਰ ਜ਼ਿਆਦਾ ਚੱਕਿਆ ਨਹੀਂ ਗਿਆ ਸੀ, ਲੰਮਾ ਪੈ ਕੇ ਉਹ ਅੰਦਰ ਗਿਆ ਹੋਣਾ ਤੇ ਲੰਮਾ ਪੈ ਕੇ ਹੀ ਬਾਹਰ ਆਇਆ। ਉਸ ਤੋਂ ਬਾਅਦ ਦੋਵੇਂ ਜਾਣੇ ਕੈਮਰੇ ਵੱਲ ਦੇਖਦੇ ਆ ਤੇ ਫਿਰ ਸਪਲੈਂਡਰ ਮੋਟਰਸਾਈਕਲ ਲੈ ਕੇ ਉੱਥੋਂ ਜਿਹੜੇ ਫਰਾਰ ਹੋ ਜਾਂਦੇ। ਇੱਕ ਤੁਹਾਨੂੰ ਮੈਡੀਕਲ ਸਟੋਰ ਦੀ ਤਸਵੀਰ ਦਿਖਾ ਰਹੇ ਹਾਂ। ਮੈਡੀਕਲ ਸਟੋਰ ਦੇ ਅੰਦਰ ਤੁਸੀਂ ਦੇਖੋ ਕਿੱਦਾਂ ਤਸੱਲੀ ਨਾਲ ਇਹਨਾਂ ਨੇ ਚੋਰੀ ਕੀਤੀ ਹੈ। ਪਰ ਸਵਾਲ ਇੱਥੇ ਇਹ ਖੜੇ ਹੁੰਦੇ ਨੇ ਕਿ ਇਹੀ ਜਿਹੜੀਆਂ ਚਾਰ ਪੰਜ ਦੁਕਾਨਾਂ ਇਹਨਾਂ ਨੇ ਸਿਲੈਕਟ ਕਿਵੇਂ ਕੀਤੀਆਂ, ਕਿਉਂਕਿ ਦੋ ਦੁਕਾਨਾਂ ਤਾਂ ਜਿਹੜੀਆਂ ਨੇ ਉਹ ਬੁੱਕ ਡਿਪੂ ਨੇ, ਕਿਤਾਬਾਂ ਦੀਆਂ ਦੁਕਾਨਾਂ ਨੇ, ਇੱਕ ਮੈਡੀਕਲ ਦੀ ਦੁਕਾਨ ਹੈ, ਦੋ ਕਰਿਆਨੇ ਦੀਆਂ ਦੁਕਾਨਾਂ ਦੱਸੀਆਂ ਜਾ ਰਹੀਆਂ। ਤਾਂ ਇਹਨਾਂ ਨੇ ਇਹੀ ਚਾਰ ਪੰਜ ਦੁਕਾਨਾਂ ਨੂੰ ਟਾਰਗੇਟ ਕਿਉਂ ਕੀਤਾ ਤੇ ਵੱਖੋ ਵੱਖ ਥਾਂ ਤੇ ਕਿਵੇਂ ਟਾਰਗੇਟ ਕੀਤਾ, ਕਿਵੇਂ ਇਹਨਾਂ ਨੇ ਘੋਖ ਕੀਤੀ? ਤੇ ਵੱਡੇ ਸਵਾਲ ਇਹ ਨੇ, ਇਹਨਾਂ ਕੋਲ ਕੀ ਕੋਈ ਔਜ਼ਾਰ ਸੀ ਜਾਂ ਇਹਨਾਂ ਦੀ ਬਾਹਾਂ 'ਚ ਤਾਕਤ ਹੀ ਇੰਨੀ ਸੀ ਕਿ ਸ਼ਟਰ ਨੂੰ ਐਂ ਫੜ ਕੇ ਪਹਿਲਾਂ ਬਾਹਰ ਖਿੱਚਦੇ ਆ ਤੇ ਉਸ ਤੋਂ ਬਾਅਦ ਝਟਕਾ ਦੇ ਕੇ ਉਹਨੂੰ ਉੱਪਰ ਚੱਕ ਕੇ ਅੰਦਰ ਵੜ ਜਾਂਦੇ ਆ? ਉਹ ਬੇਵਕੂਫੋ, ਉਹ ਅਕਲ ਦੇ ਮਾਰਿਓ, ਜੇ ਤੁਹਾਡੀਆਂ ਬਾਹਾਂ 'ਚ ਇੰਨੀ ਜਾਨ ਹੈ ਕਿਸੇ ਚੰਗੇ ਪਾਸੇ ਲਾਉਂਦੇ। ਜੇ ਘਰ 'ਚ ਇੰਨੇ ਪੈਸੇ ਨਹੀਂ ਹੈ ਤਾਂ ਕਿਸੇ ਚੰਗੇ ਬੰਦੇ ਦੀ ਮਿੰਨਤ ਕਰ ਲੈਂਦੇ, ਉਹ ਤੁਹਾਨੂੰ ਤਗੜਾ ਕਰਕੇ ਕਿਸੇ ਕੰਪੀਟੀਸ਼ਨ 'ਚ ਭੇਜਦਾ ਆ। ਤੁਸੀਂ ਕਿਹੜੇ ਮਾੜੇ ਕੰਮ ਕਰਨ ਲੱਗ ਗਏ ਜਿਹਦੇ ਕਰਕੇ ਹੁਣ ਤੁਹਾਡੇ ਜਿਹੜੀਆਂ ਮਾੜੀਆਂ ਫੀਤੀਆਂ ਲੱਗਣੀਆਂ ਤੇ ਲੋਕਾਂ ਨੇ ਤੁਹਾਡੇ ਤੋਂ ਪਰਾਂ, ਲੋਕਾਂ ਨੇ ਤੁਹਾਡੇ ਤੋਂ ਦੋ ਚਾਰ ਫੁੱਟ ਦੀ ਦੂਰੀ ਬਣਾ ਕੇ ਖੜਿਆ ਕਰਨਾ ਕਿ ਇਹ ਚੋਰ ਨੇ, ਕਿਹੜੇ ਰਾਹ ਤੇ ਪੈ ਗਏ ਤੁਸੀਂ। ਪਰ ਅਸੀਂ ਜਿਹੜੇ ਦੁਕਾਨਦਾਰ ਹੈ ਉਹਨਾਂ ਨਾਲ ਸਾਨੂੰ ਹਮਦਰਦੀ ਹੈ, ਉਹਨਾਂ ਦੀ ਮਦਦ ਕਰਨੀ ਹੈ। ਤੁਸੀਂ ਇਹ ਤਸਵੀਰਾਂ ਪਛਾਣੋ, ਜੇਕਰ ਤੁਸੀਂ ਇਹਨਾਂ ਨੂੰ ਜਾਣਦੇ ਹੋ, ਤੁਹਾਡੇ ਮੁਹੱਲੇ ਦੇ ਨੇ, ਤੁਹਾਡੇ ਪਿੰਡ ਦੇ ਨੇ, ਤੁਹਾਡੇ ਸ਼ਹਿਰ ਦੇ ਨੇ, ਤੁਹਾਡੇ ਇਲਾਕੇ ਦੇ ਨੇ, ਤੁਹਾਡੇ ਗਲੀ ਦੇ ਨੇ, ਗੁਆਂਢ ਦੇ ਨੇ, ਰਿਸ਼ਤੇਦਾਰਾਂ ਦੇ ਕਿਸੇ ਦੇ ਵੀ ਲੱਗਦੇ ਆ, ਤਾਂ ਤੁਸੀਂ ਜ਼ਰੂਰ police ਨੂੰ ਇਤਲਾਹ ਕਰਨੀ ਹੈ। ਤੁਹਾਡਾ ਨਾਮ ਜਿਹੜਾ ਉਹ ਜਦੋਂ ਕੋਈ ਇਤਲਾਹ ਕਰਦਾ ਤਾਂ ਪ੍ਰਸ਼ਾਸਨ ਹਮੇਸ਼ਾ ਗੁਪਤ ਰੱਖਦਾ ਹੁੰਦਾ। ਜੇ ਤੁਸੀਂ ਪ੍ਰਸ਼ਾਸਨ ਤੱਕ ਨਹੀਂ ਗੱਲ ਪੜਦੀ ਕਰਨੀ, ਸਾਡੇ ਨਾਲ ਕਰ ਦਿਓ, ਅਸੀਂ ਪ੍ਰਸ਼ਾਸਨ ਦੇ ਕੰਨ 'ਚ ਦੱਸ ਦਿਆਂਗੇ। ਪਰ ਇਹਨਾਂ ਚੋਰਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਆਉਣ ਵਾਲੇ ਸਮੇਂ 'ਚ ਇਹ ਕਿਸੇ ਹੋਰ ਨੂੰ ਨਿਸ਼ਾਨਾ ਨਾ ਬਣਾਉਣ। ਜਿਹੜੀ ਤਸਵੀਰ ਹੈ ਉਹ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ, ਇੱਕ ਵਾਰ ਫਿਰ ਤੋਂ ਦੇਖ ਲਓ।
ਕਿ ਦੁਕਾਨ ਦੇ ਅੰਦਰ ਸ਼ਟਰ ਥੋੜਾ ਜਿਹਾ ਖੁੱਲਿਆ ਹੋਇਆ, ਦੁਕਾਨ ਦੇ ਅੰਦਰ ਇੱਕ ਚੋਰ ਪਹਿਲਾਂ ਹੀ ਗਿਆ ਹੋਇਆ। ਉਹਦਾ ਕੱਦ ਥੋੜਾ ਲੰਬਾ ਲੱਗਦਾ, ਉਹ ਥੋੜਾ ਪਤਲਾ ਜਿਹਾ ਲੱਗਦਾ। ਇੱਕ ਦੁਕਾਨ ਦੇ ਬਾਹਰ ਖੜਾ ਔਰ ਉਹਨੇ ਪਜਾਮਾ ਪਾਇਆ, ਕਿੱਟ ਇਸ ਤਰੀਕੇ ਪਾਈ ਹੈ ਕਿ ਜਿਵੇਂ ਕੋਈ ਸਕੋਸ਼ੀਆ ਬੈਂਕ ਲੁੱਟਣ ਆਇਆ ਹੋਵੇ, ਪੂਰੀ ਤਿਆਰੀ 'ਚ। ਲੋਈ ਜੀ ਮੂੰਹ 'ਚ ਫਸਾਈ ਹੋਈ ਹੈ, ਪਰ ਉਹਦਾ ਚਿਹਰਾ ਜਿਹੜਾ ਪਛਾਣ 'ਚ ਆਉਂਦਾ, ਅੱਖਾਂ ਦੇ ਵਿੱਚ ਕੈਮਰੇ ਦੀ ਲਾਈਟ ਪੈਂਦੀ ਹੈ, ਜਿਹੜਾ ਕੈਮਰਾ CCTV ਲੱਗਾ ਹੋਣਾ, ਪਰ ਚਿਹਰਾ ਪਛਾਣ 'ਚ ਆਉਂਦਾ। ਤੁਸੀਂ ਚਿਹਰਾ ਪਛਾਣਨਾ ਹੈ ਤੇ ਪ੍ਰਸ਼ਾਸਨ ਦਾ ਸਹਿਯੋਗ ਕਰਨਾ, ਦੁਕਾਨਦਾਰਾਂ ਦਾ ਸਹਿਯੋਗ ਕਰਨਾ, ਇਹ ਤੁਹਾਡੇ ਅੱਗੇ ਬੇਨਤੀ ਹੈ। ਜੇਕਰ ਇਹ ਬੰਦੇ ਫੜੇ ਜਾਂਦੇ ਆ ਤਾਂ ਬਹੁਤ ਲੋਕਾਂ ਦਾ ਭਲਾ ਹੋ ਜੂ, ਕਿਉਂਕਿ ਅੱਜ ਜੇ ਨਾ ਫੜੇ ਗਏ ਇਹਨਾਂ ਦਾ ਹਿਆ ਖੁੱਲ ਜਾਣਾ, ਹੌਸਲਾ ਖੁੱਲ ਜਾਣਾ। ਇਹ ਤਾਂ ਸ਼ਹਿਰ ਦੇ ਗੜ੍ਹ 'ਚ ਇਹਨਾਂ ਨੇ ਚੋਰੀ ਕੀਤੀ ਹੈ ਔਰ ਵੱਡੀ ਚੋਰੀ ਹੈ। ਫਿਰ ਪਤਾ ਨਹੀਂ ਆਲੇ ਦੁਆਲੇ ਸੁਨਸਾਨ ਥਾਵਾਂ ਤੇ ਕਿੰਨੀਆਂ ਕੁ ਚੋਰੀਆਂ ਕਰਨਗੇ, ਕਿੰਨੀਆਂ ਹੋਰ ਦੁਕਾਨਾਂ ਨੂੰ ਨਿਸ਼ਾਨਾ ਬਣਾਉਣਗੇ। ਇਸ ਕਰਕੇ ਇਹਨਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਪ੍ਰਸ਼ਾਸਨ ਦਾ ਸਹਿਯੋਗ ਕਰੀਏ। ਤਸਵੀਰ ਤੁਸੀਂ ਫਿਰ ਤੋਂ ਦੇਖ ਲਓ। ਜੇ ਬੰਦਾ ਪਛਾਣ 'ਚ ਆਉਂਦਾ, ਤੁਸੀਂ ਕਿਤੇ ਦੇਖਿਆ, ਤੁਹਾਨੂੰ ਲੱਗਦਾ ਕਿ ਯਾਰ ਫਲਾਨਾ ਬੰਦਾ, ਸ਼ੱਕ ਪੈਂਦਾ, ਝੂਠਾ ਸ਼ੱਕ ਨਹੀਂ ਕਿ ਲਾਗ ਡਾਟ ਉੱਤੇ ਕਿਸ ਦਾ ਨਾਮ ਲੈ ਦੋ, ਸੱਚੀ ਜੇ ਲੱਗਦਾ ਯਾਰ ਇਹ ਬੰਦਾ ਪਛਾਣ ਜੇ ਚਾਹੁੰਦਾ, ਕਿਤੇ ਮੈਂ ਦੇਖਿਆ, ਜਾਂ ਪੂਰਾ ਪਛਾਣ ਚ ਆ ਗਿਆ ਕਿ ਇਹ ਤਾਂ ਫਲਾਨਾ ਆ, ਫਿਰ ਤੁਸੀਂ ਪ੍ਰਸ਼ਾਸਨ ਨੂੰ ਦੱਸ ਦਿਓ। ਪ੍ਰਸ਼ਾਸਨ ਦੀ ਮਦਦ ਕਰਨੀ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ।